ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ 'ਚ ਹੋਏ ਝਗੜੇ ਨੇ ਧਾਰਿਆ ਖੂਨੀ ਰੂਪ।
ਘਰ ਦੇ ਵਿੱਚ ਹੀ ਮੈਂ ਆਫਿਸ ਬਣਾਇਆ ਹੋਇਆ ਹੈ, ਜਿੱਥੇ ਮੈਂ ਬੈਠਾ ਸੀ। ਲਗਭਗ ਤਕਰੀਬਨ ਛੇ ਵਜੇ ਕੁਛ ਵਿਅਕਤੀਆਂ ਵੱਲੋਂ ਆ ਕੇ ਮੇਰੇ 'ਤੇ ਤਕਰੀਬਨ ਲਗਭਗ ਦਸ ਦੇ ਕਰੀਬ ਵਿਅਕਤੀਆਂ ਦੇ ਆ ਕੇ ਮੇਰੇ ਉੱਤੇ ਹਮਲਾ ਕੀਤਾ ਗਿਆ, ਜਿਹਦਾ ਨਾਮ ਮੈਂ ਪੁਲਿਸ ਡਿਪਾਰਟਮੈਂਟ ਨੂੰ ਦੱਸ ਦਿੱਤਾ ਹੈ। ਮਾਮਲਾ ਇਹ ਸੀ, ਮੈਂ ਉਸ ਬੰਦੇ ਤੋਂ ਛਿਆਹਠ ਲੱਖ ਰੁਪਈਆ ਲੈਣਾ, ਠੀਕ ਹੈ ਜੀ, ਅਤੇ ਕੁਛ ਲੈਣ ਦੇਣ ਦਾ ਸਾਡਾ ਆਪਸ ਦੇ ਵਿੱਚ ਪੈਂਡਿੰਗ ਸੀ, ਜਿਸ ਕਾਰਨ ਵਾਰ ਵਾਰ ਮਤਲਬ ਕਿ ਗੱਲਬਾਤ ਸਾਡੀ ਆਪਸ 'ਚ ਹੋ ਰਹੀ ਸੀ, ਠੀਕ ਹੈ ਜੀ। ਉਹਦੇ ਸੰਬੰਧ ਦੇ ਵਿੱਚ ਧਮਕੀਆਂ ਦੇ ਰਿਹਾ ਸੀ, ਕਦੇ ਵਾਰ-ਵਾਰ ਕੁਛ ਕਰ ਰਿਹਾ ਸੀ। ਇਹਨੇ ਆ ਕੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਅਤੇ ਸਾਡੀ ਕੁੱਟਮਾਰ ਕੀਤੀ।
ਝਗੜੇ ਦੀ ਸਾਰੀ ਵੀਡੀਓ ਸੀਸੀਟੀਵੀ ਕੈਮਰੇ 'ਚ ਹੋਈ ਕੈਦ। ਦੋਨਾਂ ਧਿਰਾਂ ਦੇ ਤਿੰਨ ਲੋਕ ਹੋਏ ਗੰਭੀਰ ਜ਼ਖਮੀ।
ਪਿੰਡ ਭੈਰੋਂਪੁਰ ਦੇ ਬਾਹਰ ਫਾਰਮ 'ਚ ਅਹ, ਝਗੜਾ ਹੋਇਆ ਸੀ। ਇੱਕ ਪਾਸੇ ਰਜੇਸ਼ ਕੁਮਾਰ, ਸੁਰੇਸ਼ ਕੁਮਾਰ ਵਗੈਰਾ, ਇੱਕ ਪਾਸੇ ਗੁਰਤੇਜ ਸਿੰਘ ਤੇਜੀ ਟਿੰਬਰਪੁਰ। ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ, ਦੋਨੇ ਤਰ੍ਹਾਂ ਦੇ ਸੱਟਾਂ ਲੱਗੀਆਂ ਸੀ, ਸਿਵਲ ਹਸਪਤਾਲ ਦਾਖਲ ਹੋਏ ਸੀ।
ਡੰਡਿਆਂ ਅਤੇ ਲੋਹੇ ਦੀਆਂ ਪਾਈਪਾਂ ਨਾਲ ਇੱਕ ਦੂਜੇ ਤੇ ਕੀਤਾ ਹਮਲਾ।
ਜੀ ਮੈਂ ਪੁਲਿਸ ਡਿਪਾਰਟਮੈਂਟ ਨੂੰ ਅਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ, ਇਸ ਬੰਦੇ 'ਤੇ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਪੁਲਿਸ ਨੇ ਦੋਨਾਂ ਧਿਰਾਂ ਦੇ ਬਿਆਨ ਦਰਜ ਕਰ ਮਾਮਲਾ ਕੀਤਾ ਦਰਜ।
ਦੋਨਾਂ ਧਿਰਾਂ ਦੇ ਡਾਕਟਰੀ ਰਿਪੋਰਟਾਂ ਮੁਤਾਬਕ ਜਿੱਦਾਂ ਦੀ ਸੂਰਤ ਹੈ, ਅਸੀਂ ਪਰਚਾ ਦਰਜ ਕਰ ਲਿਆ। ਜੋ ਅਗਲੀ ਜਿਵੇਂ ਰਿਪੋਰਟਾਂ ਆਉਣਗੀਆਂ, ਉਸ ਮੁਤਲਕ ਅਗਲੀ ਕਾਰਵਾਈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਅਸ਼ੂਦੀਪ ਕੌਰ। ਫਤਿਹਗੜ੍ਹ ਸਾਹਿਬ ਦੇ ਪਿੰਡ ਭੈਰੋਪੁਰ 'ਚ ਉਸ ਸਮੇਂ ਦਹਿਸ਼ਤ ਦਾ ਮਾਹੌਲ ਬਣ ਗਿਆ ਜਦੋਂ ਦੋ ਧਿਰਾਂ ਦੇ ਵਿੱਚ ਝਗੜਾ ਹੋਇਆ। ਝਗੜੇ ਨੇ ਖੂਨੀ ਰੂਪ ਧਾਰਨ ਕਰ ਲਿਆ। ਜੀ ਹਾਂ, ਤੁਹਾਨੂੰ ਦੱਸ ਦਈਏ, ਪੈਸਿਆਂ ਦੇ ਲੈਣ ਦੇਣ ਨੂੰ ਲੈ ਕੇ ਦੋ ਧਿਰਾਂ ਨੇ ਇੱਕ ਦੂਜੇ ਤੇ ਹਮਲਾ ਕਰ ਦਿੱਤਾ, ਜਿਸ ਦੇ ਵਿੱਚ ਦੋਵਾਂ ਧਿਰਾਂ ਦੇ ਤਿੰਨ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ। ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਦਫ਼ਤਰ ਬਣਿਆ ਹੋਇਆ ਸੀ ਤਾਂ ਉੱਥੇ ਮੌਜੂਦ ਇੱਕ ਧਿਰ ਦੇ ਵਿਅਕਤੀ ਦੇ ਉੱਪਰ ਦੂਸਰੀ ਧਿਰ ਦੇ ਵੱਲੋਂ ਹਮਲਾ ਕੀਤਾ ਗਿਆ। ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਤੇ ਜਾਨਲੇਵਾ ਜਿਹੜਾ ਆ ਹਮਲਾ ਕਰ ਦਿੱਤਾ ਗਿਆ ਤੇ ਦੋਵਾਂ ਧਿਰਾਂ ਦੇ ਤਿੰਨੇ ਲੋਕ ਜਿਹੜੇ ਨੇ ਗੰਭੀਰ ਜ਼ਖਮੀ ਹੋਏ ਨੇ। ਤਸਵੀਰਾਂ ਦੇਖ ਕੇ ਤੁਸੀਂ ਆਪ ਅੰਦਾਜ਼ਾ ਲਗਾ ਸਕਦੇ ਹੋ ਕਿ ਪੈਸੇ ਦੇ ਲੈਣ ਦੇਣ ਨੂੰ ਲੈ ਕੇ ਕਿਵੇਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਹੁੰਦੇ ਨਜ਼ਰ ਆ ਰਹੇ ਨੇ। ਦੱਸਿਆ ਜਾ ਰਿਹਾ ਕਿ ਘਰ ਦੇ ਵਿੱਚ ਬਣੇ ਦਫ਼ਤਰ ਦੇ ਵਿੱਚ ਬੈਠੇ ਇੱਕ ਵਿਅਕਤੀ ਤੋਂ ਦੂਜੀ ਧਿਰ ਦੇ ਲੋਕ ਜਿਹੜੇ ਨੇ ਪੈਸੇ ਲੈਣ ਆਉਂਦੇ ਤਾਂ ਉੱਥੇ ਬਹਿਸਬਾਜ਼ੀ ਹੁੰਦੀ ਹੈ ਅਤੇ ਬਹਿਸਬਾਜ਼ੀ ਤੋਂ ਬਾਅਦ ਇਹ ਝਗੜੇ ਦਾ ਰੂਪ ਧਾਰਨ ਕਰ ਲੈਂਦਾ, ਜਿਸ ਦੇ ਵਿੱਚ ਇੱਕ ਦੂਜੇ ਦੇ ਉੱਪਰ ਡੰਡਿਆਂ ਅਤੇ ਲੋਹੇ ਦੀਆਂ ਪਾਈਪਾਂ ਦੇ ਨਾਲ ਹਮਲਾ ਕੀਤਾ ਗਿਆ। ਹਮਲਾ ਕਰਕੇ ਇੱਕ ਧਿਰ ਦੇ ਵਿਅਕਤੀ ਜਿਹੜੇ ਨੇ ਫਰਾਰ ਹੋ ਜਾਂਦੇ ਨੇ ਅਤੇ ਜ਼ਖਮੀ ਹਾਲਤ ਦੇ ਵਿੱਚ ਹਸਪਤਾਲ ਜਾ ਕੇ ਦਾਖਲ ਹੋ ਜਾਂਦੇ ਨੇ। ਤਾਂ ਪੁਲਿਸ ਦੇ ਵੱਲੋਂ ਦੋਨਾਂ ਧਿਰਾਂ ਦੇ ਬਿਆਨ ਦਰਜ ਕਰਕੇ ਮਾਮਲਾ ਜੋ ਹੈ ਸ਼ੁਰੂ ਕਰ ਦਿੱਤਾ ਹੈ ਅਤੇ ਪਰਚਾ ਜਿਹੜਾ ਹੈ ਦਰਜ ਕੀਤਾ ਗਿਆ। ਤਾਂ ਅੱਗੇ ਦੀ ਕਾਰਵਾਈ ਜਿਹੜੀ ਆ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ। ਇਸ ਸੰਬੰਧੀ ਇੱਕ ਧਿਰ ਦੇ ਵਿਅਕਤੀ ਅਤੇ ਪੁਲਿਸ ਦਾ ਕੀ ਕਹਿਣਾ ਆ, ਉਹ ਵੀ ਸੁਣਾ ਦਿੰਦੇ ਆ ਤੁਹਾਨੂੰ।
ਸੁਰੇਸ਼ ਕੁਮਾਰ, ਪੁੱਤਰ ਜੈਪਾਲ ਸ਼ਰਮਾ, ਮੈਂ ਪ੍ਰੋਪਰਟੀ ਦਾ ਕੰਮ ਕਰਦਾ। ਮੇਰਾ ਘਰ ਅਤੇ ਆਫਿਸ ਭੈਰੋਪੁਰ 'ਚ ਹੈ। ਘਰ ਦੇ ਵਿੱਚ ਹੀ ਮੈਂ ਆਫਿਸ ਬਣਾਇਆ ਹੋਇਆ ਹੈ, ਜਿੱਥੇ ਮੈਂ ਬੈਠਾ ਸੀ। ਲਗਭਗ ਤਕਰੀਬਨ ਛੇ ਵਜੇ ਕੁਛ ਵਿਅਕਤੀਆਂ ਵੱਲੋਂ ਆ ਕੇ ਮੇਰੇ 'ਤੇ, ਤਕਰੀਬਨ ਲਗਭਗ ਦਸ ਦੇ ਕਰੀਬ ਵਿਅਕਤੀਆਂ ਦੇ ਆ ਕੇ ਮੇਰੇ ਉੱਤੇ ਹਮਲਾ ਕੀਤਾ ਗਿਆ, ਜਿਹਦਾ ਨਾਮ ਮੈਂ ਪੁਲਿਸ ਡਿਪਾਰਟਮੈਂਟ ਨੂੰ ਦੱਸ ਦਿੱਤਾ ਹੈ ਅਤੇ ਜਿਸ ਦੀ ਵੀਡੀਓ ਰਿਕਾਰਡਿੰਗ ਸਾਰੀ ਮੈਂ ਪੁਲਿਸ ਡਿਪਾਰਟਮੈਂਟ ਨੂੰ ਪ੍ਰੋਵਾਈਡ ਕਰਵਾ ਦਿੱਤੀ ਹੈ ਅਤੇ ਮੀਡੀਆ ਨੂੰ ਵੀ ਪ੍ਰੋਵਾਈਡ ਕਰਵਾ ਦਿੱਤੀ ਹੈ। ਉਸ ਤੋਂ ਬਾਅਦ ਉਹ ਵਿਅਕਤੀਆਂ ਨੇ ਸਾਡੀ ਕੁੱਟਮਾਰ ਕੀਤੀ ਅਤੇ ਕੁੱਟਮਾਰ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਅਸੀਂ ਭੱਜ ਕੇ ਆਪਣੇ ਮੈਂ ਆਪਣੇ ਮਤਲਬ ਕਿ ਵੀ ਜਦੋਂ ਉਹ ਬੰਦੇ ਵਿਅਕਤੀ ਆਏ, ਜਿਸ ਟਾਈਮ ਉਹ ਐਂਟਰ ਗੇਟ ਤੋਂ ਐਂਟਰ ਹੋਏ, ਮੈਂ ਭੱਜ ਕੇ ਆਪਣੇ ਪਿੱਛੇ ਮੇਰਾ ਨਾਲ ਰੈਜ਼ੀਡੈਂਸ ਹੈ ਵਿੱਚੇ ਕੀਤਾ ਹੋਇਆ, ਰੈਜ਼ੀਡੈਂਸ ਦੇ ਵਿੱਚ ਚਲਾ ਗਿਆ। ਉਸ ਬੰਦਿਆਂ ਨੇ ਆ ਕੇ ਮੇਰੀ ਉੱਥੇ ਰੈਜ਼ੀਡੈਂਸ ਦੇ ਵਿੱਚ ਆ ਕੇ ਕੁੱਟਮਾਰ ਕੀਤੀ। ਠੀਕ ਹੈ, ਮੈਂ ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਕਰਦਾ ਵੀ ਇਸ 'ਤੇ ਵੱਧ ਤੋਂ ਵੱਧ ਕਾਰਵਾਈ ਕੀਤੀ ਜਾਵੇ, ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ।
ਕੀ ਮਾਮਲਾ ਕੀ ਸੀ ਲੜਾਈ ਦਾ?
ਮਾਮਲਾ ਇਹ ਸੀ, ਮੈਂ ਉਸ ਬੰਦੇ ਤੋਂ ਛਿਆਹਠ ਲੱਖ ਰੁਪਈਆ ਲੈਣਾ, ਠੀਕ ਹੈ ਜੀ, ਅਤੇ ਕੁਛ ਲੈਣ ਦੇਣ ਦਾ ਸਾਡਾ ਆਪਸ ਦੇ ਵਿੱਚ ਪੈਂਡਿੰਗ ਸੀ, ਜਿਸ ਕਾਰਨ ਵਾਰ-ਵਾਰ ਮਤਲਬ ਕਿ ਗੱਲਬਾਤ ਸਾਡੀ ਆਪਸ 'ਚ ਹੋ ਰਹੀ ਸੀ। ਠੀਕ ਹੈ ਜੀ, ਉਹਦੇ ਸੰਬੰਧ ਦੇ ਵਿੱਚ ਧਮਕੀਆਂ ਦੇ ਰਿਹਾ ਸੀ, ਕਦੇ ਵਾਰ-ਵਾਰ ਕੁਛ ਕਰ ਰਿਹਾ ਸੀ। ਇਹਨੇ ਆ ਕੇ ਸਾਡੇ ਘਰ ਦੇ ਉੱਤੇ ਹਮਲਾ ਕੀਤਾ ਅਤੇ ਸਾਡੀ ਕੁੱਟਮਾਰ ਕੀਤੀ। ਪੁਲਿਸ ਡਿਪਾਰਟਮੈਂਟ ਨੂੰ ਬੇਨਤੀ ਹੈ, ਇਹਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਅਤੇ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ। ਇਹਦੇ ਕੋਲ ਜੋ ਲਾਇਸੈਂਸੀ ਰਾਫਲ ਪਿਸਟਲ ਹੈ, ਉਹ ਵੀ ਇਹਦਾ ਜਮ੍ਹਾਂ ਕਰਵਾਇਆ ਜਾਵੇ, ਕਿਉਂਕਿ ਇਸ ਵਿਅਕਤੀ ਦੇ ਉੱਤੇ ਪਹਿਲਾਂ ਵੀ ਕਈ ਕਾਰ ਕਾਨੂੰਨੀ ਪਰਚੇ ਚੱਲ ਰਹੇ ਹੈ। ਥੋੜ੍ਹੇ ਦਿਨ ਪਹਿਲਾਂ, ਹਫ਼ਤਾ ਦਸ ਦਿਨ ਪਹਿਲਾਂ, ਇਸ ਬੰਦੇ ਨੇ ਇੱਕ ਸਰਕਾਰੀ ਬਿਲਡਿੰਗ ਬਰਾਸ ਦੇ ਵਿੱਚ ਵੀ, ਜਿਹਦੀ ਕੰਪਲੇਂਟ ਵਡਾਲੀ ਥਾਣੇ ਦੇ ਵਿੱਚ ਹੈ, ਬਰਾਸ ਦੇ ਵਿੱਚ ਵੀ ਇੱਕ ਸਰਕਾਰੀ ਬਿਲਡਿੰਗ ਨੂੰ ਜਿੰਦਾ ਤੋੜਨ ਦੀ ਕੰਪਲੇਂਟ ਇਹਦੀ ਹੈ, ਜਿਸ ਦੇ ਉੱਤੇ ਇਹਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਅਤੇ ਦੀਵਾਰ ਵਗੈਰਾ ਢਾਈ। ਠੀਕ ਹੈ ਜੀ, ਮੈਂ ਪੁਲਿਸ ਡਿਪਾਰਟਮੈਂਟ ਨੂੰ ਅਤੇ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ ਹਾਂ, ਇਸ ਬੰਦੇ 'ਤੇ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਪਿੰਡ ਭੈਰੋਂਪੁਰ ਦੇ ਬਾਹਰ ਫਾਰਮ 'ਚ ਅਹ, ਝਗੜਾ ਹੋਇਆ ਸੀ। ਇੱਕ ਪਾਸੇ ਰਜੇਸ਼ ਕੁਮਾਰ, ਸੁਰੇਸ਼ ਕੁਮਾਰ ਵਗੈਰਾ, ਇੱਕ ਪਾਸੇ ਗੁਰਤੇਜ ਸਿੰਘ ਤੇਜੀ ਟਿੰਬਰਪੁਰ। ਇਹਨਾਂ ਦਾ ਆਪਸ ਵਿੱਚ ਝਗੜਾ ਹੋਇਆ ਸੀ, ਦੋਨੇ ਧਿਰਾਂ ਦੇ ਸੱਟਾਂ ਲੱਗੀਆਂ ਸੀ, ਸਿਵਲ ਹਸਪਤਾਲ ਦਾਖਲ ਹੋਏ ਸੀ। ਦੋਨਾਂ ਧਿਰਾਂ ਦੇ ਡਾਕਟਰੀ ਰਿਪੋਰਟਾਂ ਮੁਤਾਬਕ ਜਿੱਦਾਂ ਦੀ ਸੂਰਤ ਹੈ, ਅਸੀਂ ਪਰਚਾ ਦਰਜ ਕਰ ਲਿਆ। ਜੋ ਅਗਲੀ ਜਿਵੇਂ ਰਿਪੋਰਟਾਂ ਆਉਣਗੀਆਂ, ਉਸ ਮੁਤਲਕ ਅਗਲੀ ਕਾਰਵਾਈ।
ਝਗੜਾ ਕਿਸ ਗੱਲ ਨੂੰ ਲੈ ਕੇ ਹੋਇਆ, ਪਤਾ ਲੱਗਿਆ?
ਝਗੜਾ ਕੋਈ ਇਹਨਾਂ ਦਾ ਆਪਸੀ ਜ਼ਮੀਨ ਦਾ ਪੈਸਿਆਂ ਦਾ ਲੈਣ ਦੇਣ ਹੈ। ਪੈਸਿਆਂ ਦਾ ਲੈਣ ਦੇਣ।
ਸਰ, ਕਿੰਨੇ ਕੁ ਬੰਦੇ ਸੀ ਦੂਜੇ ਪਾਸੇ ਜਿਹਨਾਂ ਲੜਾਈ ਹੋਈ?
ਦੋਨੇ ਪਾਸੇ ਪੰਜ ਸੌ ਛੇ ਛੇ ਬੰਦੇ ਲਿਖਾਏ ਆ ਦੋਨੇ ਤਰ੍ਹਾਂ ਦੇ।